ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਸੰਗਰੂਰ ਦੇ ਪਿੰਡ ਘਾਬਦਾਂ ਕੋਠੀ, ਜਿੱਥੇ ਚੰਡੀਗੜ੍ਹ ਪੀਜੀਆਈ ਦੀ ਬ੍ਰਾਂਚ ਖੁੱਲ੍ਹੀ ਹੋਈ ਆ। ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਡਾਕਟਰ ਨੂੰ ਮਿਲਣ ਦਾ ਪ੍ਰੋਸੈਸ, ਕਿਵੇਂ ਟੋਕਨ ਲੱਗਦਾ ਅਤੇ ਕਿਵੇਂ ਦਵਾਈ ਮਿਲਦੀ ਆ। ਇਹ ਹੈ ਜੀ ਓ ਪੀ ਡੀ ਦੀ ਬਿਲਡਿੰਗ, ਜਿੱਥੇ ਡਾਕਟਰ ਬਹਿੰਦੇ ਹੈਗੇ, ਜਿੱਥੇ ਸਲਿੱਪ ਬਣਦੀ ਹੈਗੀ। ਆਹ ਆ ਗਈ ਨਿਊ ਓ ਪੀ ਡੀ ਜੀ, ਜਿੱਥੇ ਡਾਕਟਰ ਬਹਿੰਦੇ ਨੇ। ਇੱਥੇ ਸਵੇਰੇ ਸਾਢੇ ਪੰਜ ਤੋਂ ਛੇ ਤੋਂ ਮਰੀਜ਼ ਸਟਾਰਟ ਹੋ ਜਾਂਦੇ ਆ ਆਉਣੇ। ਸਭ ਤੋਂ ਪਹਿਲਾਂ ਇੱਥੋਂ ਮਿਲਦਾ ਜੀ ਟੋਕਨ। ਸਵੇਰੇ ਸੱਤ ਵਜੇ ਸਟਾਰਟ ਹੋ ਜਾਂਦਾ ਟੋਕਨ ਮਿਲਣਾ, ਇੱਥੋਂ ਟੋਕਨ ਮਿਲਦਾ ਸਵੇਰੇ ਜੀ। ਉਸ ਤੋਂ ਬਾਅਦ ਮਰੀਜ਼ ਸਵੇਰੇ ਇੱਥੇ ਬੈਠਣ ਲੱਗ ਜਾਂਦੇ ਆ ਕੇ ਜੀ। ਹੁਣ ਤਾਂ ਇਹ ਚੇਅਰਾਂ ਖਾਲੀ ਪਈਆਂ ਨੇ। ਸਵੇਰੇ ਛੇ ਵਜੇ ਤੋਂ ਨੌ ਵਜੇ ਤੱਕ ਬਹੁਤ ਜ਼ਿਆਦਾ ਭੀੜ ਰਹਿੰਦੀ ਹੈ ਉਰੇ। ਇੱਥੇ ਬੈਠਦੇ ਆ ਜੀ ਪੇਸ਼ੈਂਟ ਆ ਕੇ ਸਵੇਰੇ। ਉਸ ਤੋਂ ਬਾਅਦ ਇੱਥੇ ਬੈਠੇ ਨੂੰ ਟੋਕਨ ਵੰਡਿਆ ਜਾਂਦਾ। ਆਹ ਆ ਗਿਆ ਜੀ ਰਿਸੈਪਸ਼ਨ, ਪੁੱਛ ਗਿੱਛ ਕਾਊਂਟਰ। ਇਹ ਆ ਗਿਆ ਜੀ ਗਰਾਊਂਡ ਫਲੋਰ। ਅੱਜ ਤਾਂ ਛੁੱਟੀ ਹੋਣ ਕਰਕੇ ਅੱਜ ਤਾਂ ਹਸਪੀਟਲ ਖਾਲੀ ਹੈ ਜੀ, ਉੱਧਰ ਮੁਲਾਜ਼ਮ ਬੈਠੇ ਨੇਗੇ। ਇੱਥੋਂ ਪੌੜੀਆਂ ਚੜ੍ਹਦੀਆਂ ਨੇ ਜੀ। ਉਸ ਤੋਂ ਬਾਅਦ ਇੱਥੇ ਲਾਈਨ ਲੱਗਦੀ ਆ ਪੇਸ਼ੈਂਟਾਂ ਦੀ ਜੀ। ਉਸ ਤੋਂ ਬਾਅਦ ਸਾਹਮਣੇ ਪਰਚੀ ਬਣਦੀ ਆ। ਪਰਚੀ ਬਣਨੀ ਨੌ ਵਜੇ ਸਟਾਰਟ ਹੁੰਦੀ ਹੈ ਜੀ। ਇੱਕ ਨੰਬਰ ਕਾਊਂਟਰ, ਦੋ ਨੰਬਰ ਕਾਊਂਟਰ, ਛੇ ਨੰਬਰ ਤੱਕ ਕਾਊਂਟਰ ਨੇ ਜੀ। ਅੱਗੇ ਲਾਸਟ ਕਾਊਂਟਰ ਤੇ ਇੱਥੇ ਫੀਸ ਭਰੀ ਜਾਂਦੀ ਹੈ ਜੀ। ਇੱਧਰ ਸਾਹਮਣੇ ਵਾਟਰ ਕੂਲਰ ਲੱਗਿਆ ਹੋਇਆ ਜੀ। ਉਹ ਸਾਹਮਣੇ ਉੱਪਰ ਜਾਣ ਦਾ ਰਸਤਾ ਜੀ, ਜੇ ਕਿਸੇ ਨੇ ਪੈਦਲ ਜਾਣਾ ਗਾ। ਕਾਊਂਟਰ ਤੋਂ ਸਲਿੱਪ ਕੱਟਣ ਤੋਂ ਬਾਅਦ ਟੋਕਨ ਦਿਖਾ ਕੇ ਸਲਿੱਪ ਕੱਟਦੀ ਆ। ਟੋਕਨ ਲੈ ਕੇ ਪੇਸ਼ੈਂਟ ਉੱਪਰ ਜਾਂਦਾ, ਉੱਪਰ ਹੀ ਡਾਕਟਰ ਕੋਲੇ ਪਰਚੀਆਂ ਪਹੁੰਚ ਜਾਂਦੀਆਂ ਨੇ। ਨੌ ਵਜੇ ਪਰਚੀ ਬਣਨੀ ਸਟਾਰਟ ਹੁੰਦੀ ਹੈ, ਸੱਤ ਵਜੇ ਸਵੇਰੇ ਟੋਕਨ ਮਿਲਦਾ ਹੈਗਾ। ਉਸ ਤੋਂ ਬਾਅਦ ਇੱਧਰ ਲਿਫਟਾਂ ਲੱਗੀਆਂ ਹੋਈਆਂ ਨੇ, ਜਿਨ੍ਹਾਂ ਤੋਂ ਬਜ਼ੁਰਗਾਂ ਤੋਂ ਤੁਰਿਆ ਨਹੀਂ ਜਾਂਦਾ ਜਾਂ ਗੋਡੇ ਦੁਖਦੇ ਨੇ। ਆਹ ਚਾਰ ਇੱਧਰ ਲਿਫਟਾਂ ਲੱਗੀਆਂ ਹੋਈਆਂ ਨੇ। ਸੈਕੰਡ ਫਲੋਰ ਤੇ ਜਿੱਥੇ ਪੇਸ਼ੈਂਟ ਬੈਠੇ ਆ ਜੀ। ਆਹ ਡਾਕਟਰ ਖੱਤਰੀ ਦੇ ਪੇਸ਼ੈਂਟ ਨੇ ਜੀ, ਜਿੱਥੇ ਕਿ ਬਹੁਤ ਜ਼ਿਆਦਾ ਭੀੜ ਹੁੰਦੀ ਹੈਗੀ। ਦੋ ਸੌ ਸੱਠ ਮਰੀਜ਼ ਹੋ ਚੁੱਕੇ ਨੇ ਹੁਣ ਤੱਕ। ਬਹੁਤ ਜ਼ਿਆਦਾ ਪੇਸ਼ੈਂਟ ਬੈਠੇ ਨੇ ਜੀ। ਡਾਕਟਰ ਕੈਵਨ ਖੱਤਰੀ ਦੇ ਜੀ, ਔਰਥੋ ਦੇ ਡਾਕਟਰ ਨੇ। ਲੰਘ ਪੰਜ ਵਜੇ ਦਾ ਸਮਾਂ ਹੋ ਗਿਆ ਜੀ, ਪੰਜ ਵਜੇ ਪੇਸ਼ੈਂਟ ਬਹੁਤ ਬੈਠੇ ਨੇ। ਤਿੰਨ ਸੌ ਚਾਰ ਨੰਬਰ ਕਮਰਾ ਜੀ। ਓਹੋ, ਗਰਾਊਂਡ ਫਲੋਰ ਆ ਗਿਆ ਜੀ, ਆਹ ਫਸਟ ਫਲੋਰ ਆ ਗਿਆ, ਆਹ ਸੈਕੰਡ ਫਲੋਰ, ਜਿੱਥੇ ਬਹੁਤ ਜ਼ਿਆਦਾ ਰਸ਼ ਹੁੰਦਾ। ਡਾਕਟਰ ਖੱਤਰੀ ਦੇ ਪੇਸ਼ੈਂਟ ਨੇ ਜੀ। ਤਿੰਨ ਸੌ ਚਾਰ ਨੰਬਰ ਕਮਰਾ। ਪੰਜ ਸਾਢੇ ਪੰਜ ਦਾ ਸਮਾਂ ਹੋ ਗਿਆ। ਘੱਟੋ ਘੱਟ ਢਾਈ ਤਿੰਨ ਸੌ ਮਰੀਜ਼ ਹੁੰਦਾ ਜੀ। ਹੱਡੀਆਂ ਦੇ ਜੋੜਾਂ ਦੇ ਬਹੁਤ ਵਧੀਆ ਮਾਹਰ ਡਾਕਟਰ ਨੇਗੇ, ਏਮਜ ਵਿੱਚੋਂ ਆਏ ਨੇ ਬਠਿੰਡੇ ਤੋਂ। ਡਾਕਟਰਾਂ ਦੇ ਕਮਰੇ ਆ ਗਏ ਜੀ, ਜਿੱਥੇ ਆਪਣੇ ਆਪ ਪਰਚੀ ਉੱਪਰ ਪਹੁੰਚ ਜਾਂਦੀ ਹੈ ਨੀਚੇ ਪਰਚੀ ਬਣਨ ਤੋਂ ਬਾਅਦ। ਫਸਟ ਫਲੋਰ ਤੇ ਵੀ ਡਾਕਟਰ ਬਹਿੰਦੇ ਆ, ਸੈਕੰਡ ਤੇ ਵੀ ਡਾਕਟਰ ਬਹਿੰਦੇ ਆ। ਇਹ ਘਾਬਦਾਂ ਦੇ ਵਿੱਚ ਬਹੁਤ ਸੋਹਣਾ ਪਾਰਕ ਬਣਿਆ ਹੋਇਆ, ਬਹੁਤ ਹਰੇ ਭਰੇ ਪਾਰਕ ਬਣੇ ਹੋਏ ਨੇ। ਇੱਧਰਲਾ ਸੰਗਰੂਰ ਵਾਲਾ ਪਾਸਾ ਆ ਗਿਆ ਜੀ, ਪੁਲ ਵਾਲਾ। ਇੱਧਰੋਂ ਭਵਾਨੀਗੜ੍ਹ ਵਾਲਾ ਪਾਸਾ ਆ ਗਿਆ ਜੀ ਇੱਧਰ। ਇੱਥੇ ਵੇਰਕਾ ਦੀ ਸ਼ਾਪ ਵੀ ਆ, ਵੇਰਕਾ ਦਾ, ਤੇ ਆਹ ਲਵੇ ਆ ਗਈ ਅੰਮ੍ਰਿਤ ਫਾਰਮੇਸੀ ਜੀ, ਤੇ ਲੈਸ ਰੇਟ ਤੇ ਦਵਾਈ ਮਿਲਦੀ ਹੈ ਇੱਥੇ ਜੀ। ਉਹ ਹਾਈਵੇ ਰੋਡ ਆ ਗਿਆ ਜੀ ਸੰਗਰੂਰ ਤੋਂ ਭਵਾਨੀਗੜ੍ਹ ਵਾਲਾ।